Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਬਠਿੰਡਾ ਸ਼ਹਿਰੀ ਵਿਧਾਨ ਸਭਾ ਹਲਕੇ ਵੱਲੋਂ ਨਵ ਨਿਯੁਕਤ ਅਹੁਦੇਦਾਰਾਂ ਲਈ ਸਨਮਾਨ ਸਮਾਰੋਹ। ਪਾਰਟੀ ਆਗੂਆਂ ਨੇ ਮੀਟਿੰਗ ਵਿੱਚ ਏਕਤਾ ਦਾ ਦਿੱਤਾ ਸਬੂਤ। 2027 ਵਿੱਚ ਅਕਾਲੀ ਦਲ ਦੀ ਬਣੇਗੀ ਸਰਕਾਰ। ਸ਼੍ਰੋਮਣੀ ਅਕਾਲੀ ਦਲ ਬਠਿੰਡਾ ਸ਼ਹਿਰੀ ਵਿਧਾਨ ਸਭਾ ਹਲਕੇ ਵੱਲੋਂ ਹਲਕਾ ਇੰਚਾਰਜ ਬਬਲੀ ਢਿੱਲੋਂ ਦੀ ਅਗਵਾਈ ਹੇਠ ਸ਼੍ਰੋਮਣੀ ਅਕਾਲੀ ਦਲ ਦੇ ਨਵੇਂ ਅਹੁਦੇਦਾਰਾਂ ਲਈ ਸਨਮਾਨ ਸਮਾਰੋਹ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਬਠਿੰਡਾ ਸ਼ਹਿਰੀ ਵਿਧਾਨ ਸਭਾ ਹਲਕੇ ਦੀ ਸਮੁੱਚੀ ਲੀਡਰਸ਼ਿਪ ਨੇ ਸ਼ਿਰਕਤ ਕਰਕੇ ਏਕਤਾ ਦਾ ਸਬੂਤ ਦਿੱਤਾ। ਇਸ ਦੌਰਾਨ ਜ਼ਿਲ੍ਹਾ ਪ੍ਰਧਾਨ ਦਿਹਾਤੀ ਜਗਸੀਰ ਸਿੰਘ ਜੱਗਾ ਕਲਿਆਣ, ਜ਼ਿਲ੍ਹਾ ਪ੍ਰਧਾਨ ਸ਼ਹਿਰੀ ਬਠਿੰਡਾ ਸੁਸ਼ੀਲ ਜਿੰਦਰ ਗੋਲਡੀ, ਸੀਨੀਅਰ ਮੀਤ ਪ੍ਰਧਾਨ ਮੋਹਿਤ ਗੁਪਤਾ, ਵਰਕਿੰਗ ਕਮੇਟੀ ਮੈਂਬਰ ਬਲਜੀਤ ਸਿੰਘ ਬੀੜ ਬਹਿਮਣ, ਰਵੀ ਪ੍ਰਦੀਪ ਸਿੰਘ ਸਿੱਧੂ, ਬੀਬੀ ਜੋਗਿੰਦਰ ਕੌਰ, ਹਲਕਾ ਇੰਚਾਰਜ ਫੂਲ ਹਰਿੰਦਰ ਸਿੰਘ ਹਿੰਦਾ ਮਹਿਰਾਜ, ਹਲਕਾ ਇੰਚਾਰਜ ਭੁੱਚੋ ਮਾਨ ਸਿੰਘ ਗੁਰੂ, ਸੂਬਾਈ ਡੈਲੀਗੇਟ ਨਿਰਮਲ ਸਿੰਘ ਸੰਧੂ, ਰਾਜਵਿੰਦਰ ਸਿੱਧੂ, ਜ਼ਿਲ੍ਹਾ ਡੈਲੀਗੇਟ ਦਲਜੀਤ ਬਰਾੜ, ਚਮਕੌਰ ਮਾਨ, ਮੋਹਨਜੀਤ ਸਿੰਘ ਪੁਰੀ, ਅਮਰਿੰਦਰ ਸਿੱਧੂ, ਬੀਬੀ ਬਲਵਿੰਦਰ ਕੌਰ, ਕੁਲਦੀਪ ਨੰਬਰਦਾਰ, ਗੁਰਸੇਵਕ ਮਾਨ, ਗੁਰਪ੍ਰੀਤ ਸੰਧੂ, ਪਰਮਪਾਲ ਸਿੰਘ ਸੰਧੂ, ਵਿਨੋਦ ਕੁਮਾਰ ਬੋਦਾ, ਦਰਸ਼ਨ ਸਿੰਘ ਰੋਮਾਣਾ, ਜਗਦੀਸ਼ ਸਿੰਘ ਗੈਰੀ ਅਤੇ ਐਕਸੀਅਨ ਦਿਆਲ ਸਿੰਘ ਦਾ ਸਨਮਾਨ ਕੀਤਾ ਗਿਆ। ਇਸ ਦੌਰਾਨ ਸਟੇਜ ਸਕੱਤਰ ਦੀ ਭੂਮਿਕਾ ਚਮਕੌਰ ਸਿੰਘ ਮਾਨ ਨੇ ਬਖੂਬੀ ਨਿਭਾਈ, ਜਦੋਂ ਕਿ ਸਰਕਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਨੈਬ ਸਿੰਘ ਬਰਾੜ, ਇਕਬਾਲ ਸਿੰਘ ਮੇਟੜੀ, ਬਲਵਿੰਦਰ ਸਿੰਘ ਬੱਲੀ, ਪਰਮਪਾਲ ਸਿੰਘ ਸਿੱਧੂ, ਰਵਿੰਦਰ ਸਿੰਘ ਚੀਮਾ, ਸੁਨੀਲ ਫੌਜੀ, ਹਰਤਾਰ ਸਿੰਘ, ਰਕੇਸ਼ ਕਾਕਾ, ਹਰਮਨਪਾਲ ਸਿੰਘ ਰਿੰਕਾ, ਨਰਿੰਦਰਪਾਲ ਲਾਡੀ, ਸੁਖਦੇਵ ਸਿੰਘ ਗੁਰਥੜੀ, ਹਰਵਿੰਦਰ ਸਿੰਘ ਸ਼ਰਮਾ ਗੰਜੂ, ਅਵੈ ਖੰਗਣਵਾਲ ਸਮੇਤ ਮਨਮੋਹਨ ਸਿੰਘ ਕੁੱਕੂ, ਸੁਖਦੇਵ ਸਿੰਘ ਬਰਾੜ, ਅਮਰਜੀਤ ਸਿੰਘ ਬਿਰਦੀ, ਮੱਖਣ ਠੇਕੇਦਾਰ, ਬੰਤ ਸਿੰਘ ਸਿੱਧੂ, ਗੁਰਬਚਨ ਸਿੰਘ, ਜਗਜੀਤ ਭੁੱਲਰ, ਡਿੰਪੀ ਬਾਗਲਾ, ਅਰਜਿੰਦਰ ਕੌਰ ਬਰਾੜ, ਹਰਿੰਦਰ ਸਿੰਘ ਟੋਨੀ, ਅਮਨ ਢਿੱਲੋਂ, ਰਾਜੂ ਪਰਿੰਦਾ, ਰੋਸ਼ਨ ਗਿਆਨਾ, ਤੇਜ ਕੌਰ, ਯਾਦਵਿੰਦਰ ਸਿੰਘ ਮਹਿਣਾ, ਰਵੀ ਢੱਲਾ, ਕਰਮਾਯੋਗ ਮਾਨ ਸਿੰਘ, ਗੁਰਪ੍ਰੀਤ ਸਿੰਘ ਬੱਬੂ, ਦਲਜੀਤ ਰੋਮਾਣਾ, ਦਰਸ਼ਨ ਰੋਮਾਣਾ, ਸੀਰਾ ਸਿੱਧੂ ਅਤੇ ਸਮੁੱਚੀ ਲੀਡਰਸ਼ਿਪ ਵਰਕਰ ਹਾਜ਼ਰ ਸਨ।
ਵਰਕਿੰਗ ਕਮੇਟੀ ਮੈਂਬਰ ਸਰਦਾਰ ਮਨਜੀਤ ਸਿੰਘ ਬੀਟੋਮਨ ਸਾਹਿਬ, ਵਾਈਸ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਜੀ ਮੋਹਿਤ ਗੁਪਤਾ ਜੀ, ਸਾਡੇ ਜ਼ਿਲ੍ਹਾ ਸ਼ਹਿਰੀ ਦੇ ਪ੍ਰਧਾਨ ਹਰਪਿੰਦਰ ਕੌਰ ਬਾਦਲ ਜੀ ਦਾ ਤੇ ਸਮੁੱਚੀ ਹਾਈ ਕਮਾਂਡ ਦਾ ਦਿਲ ਦੀਆਂ ਗਹਿਰਾਈਆਂ ਤੋਂ ਕੋਟਨ ਕੋਟ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਬਠਿੰਡੇ ਸ਼ਹਿਰ ਦੇ ਉੱਤੇ, ਬਠਿੰਡੇ ਜ਼ਿਲ੍ਹੇ ਦੇ ਉੱਤੇ ਐਡਾ ਵੱਡਾ ਹੱਥ ਰੱਖ ਕੇ ਸਾਨੂੰ ਵੱਡੀ ਨੁਮਾਇੰਦਗੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਦਿੱਤੀ।
ਇਕੱਠ ਨੂੰ ਸੰਬੋਧਨ ਕਰਦਿਆਂ ਬਲਜੀਤ ਸਿੰਘ ਬੀੜ ਬਹਿਮਣ, ਰਵੀ ਪ੍ਰੀਤ ਸਿੰਘ ਸਿੱਧੂ, ਇਕਬਾਲ ਸਿੰਘ ਬਬਲੀ ਢਿੱਲੋਂ, ਜਗਸੀਰ ਸਿੰਘ ਜੱਗਾ ਕਲਿਆਣ, ਹਰਿੰਦਰ ਸਿੰਘ ਹਿੰਦਾ, ਸੁਸ਼ੀਲ ਕੁਮਾਰ ਗੋਲਡੀ ਅਤੇ ਮੋਹਿਤ ਗੁਪਤਾ ਨੇ ਸਰਦਾਰ ਸੁਖਬੀਰ ਸਿੰਘ ਬਾਦਲ, ਬੀਬੀ ਹਰਸਿਮਰਤ ਕੌਰ ਬਾਦਲ ਅਤੇ ਲੀਡਰਸ਼ਿਪ ਦਾ ਧੰਨਵਾਦ ਕਰਦਿਆਂ ਕਿਹਾ ਕਿ 2027 ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣ ਰਹੀ ਹੈ ਅਤੇ ਅੱਜ ਅਕਾਲੀ ਲੀਡਰਸ਼ਿਪ ਤੇ ਵਰਕਰਾਂ ਨੇ ਇਕਜੁੱਟ ਹੋ ਕੇ ਇਸ ਦਾ ਸਬੂਤ ਦਿੱਤਾ।
ਉਸ ਤੋਂ ਬਾਅਦ ਮੈਂ ਤੁਹਾਡਾ ਸਾਰਿਆਂ ਦਾ, ਸਾਹਮਣੇ ਬੈਠੀ ਸ਼੍ਰੋਮਣੀ ਅਕਾਲੀ ਦਲ ਦੀ ਰੀੜ੍ਹ ਦੀ ਹੱਡੀ ਵਰਕਰ ਸਾਹਿਬਾਨ, ਅਹੁਦੇਦਾਰ ਸਾਹਿਬਾਨ, ਜਿਨ੍ਹਾਂ ਨੇ ਸਾਨੂੰ ਪਹਿਲੇ ਸੱਦੇ ਦੇ ਉੱਤੇ ਬੜੇ ਛੋਟੇ ਨੋਟਿਸ ਦੇ ਵਿੱਚ ਭਾਰੀ ਗਿਣਤੀ ਦੇ ਵਿੱਚ ਆ ਕੇ ਅੱਜ ਸੋਗੀ ਦੇ ਵਿੱਚ ਖੁਸ਼ੀ ਸਾਂਝੀ ਕੀਤੀ, ਹਾਜ਼ਰੀ ਲਵਾਈ।
ਉਹਨਾਂ ਕਿਹਾ ਕਿ ਮੌਜੂਦਾ ਆਮ ਆਦਮੀ ਪਾਰਟੀ ਸਰਕਾਰ ਨੇ ਪੰਜਾਬ ਨੂੰ ਤਬਾਹ ਕਰ ਦਿੱਤਾ ਹੈ। ਪੰਜਾਬ ਹਰ ਸਾਲ ਅਰਬਾਂ ਰੁਪਏ ਦਾ ਕਰਜ਼ਾ ਲੈ ਰਿਹਾ ਹੈ।
ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਤਹਿ ਦਿਲੋਂ ਧੰਨਵਾਦ ਕਰਦਾ ਤੇ ਨਾਲ ਹੀ ਮੈਂ ਬੇਨਤੀ ਕਰਦਾ ਕਿ ਅੱਜ ਆਪਣੇ ਸਾਥੀਆਂ ਤੋਂ ਨਾਰਾਜ਼ ਹੋ ਗਿਆ ਇੱਥੋਂ ਸਾਡੀ ਟੀਮ ਬਣ ਕੇ ਸ਼ੁਰੂ ਹੋ ਗਈ।
ਸ਼ਾਂਤੀ ਪੂਰੀ ਤਰ੍ਹਾਂ ਭੰਗ ਹੋ ਚੁੱਕੀ ਹੈ। ਪੰਜਾਬ ਵਿੱਚ ਗੈਂਗਸਟਰ ਰਾਜ ਸ਼ੁਰੂ ਹੋ ਚੁੱਕਾ ਹੈ। ਹੈਰਾਨੀ ਵਾਲੀ ਗੱਲ ਇਹ ਹੈ ਕਿ ਪੰਜਾਬ ਪੁਲਿਸ ਵੱਲੋਂ ਝੂਠੇ ਮੁਕਾਬਲੇ ਕੀਤੇ ਜਾ ਰਹੇ ਹਨ, ਜਿਸ ਵੱਲ ਭਗਵੰਤ ਮਾਨ ਸਰਕਾਰ ਦਾ ਕੋਈ ਧਿਆਨ ਨਹੀਂ ਦੇ ਰਹੀ ਹੈ।
ਪਾਰਟੀ ਪ੍ਰਧਾਨ ਰੋਜ਼ ਲਿਸਟਾਂ ਜਾਰੀ ਕਰ ਰਹੇ ਨੇ, ਸਾਰਿਆਂ ਨੂੰ ਢੁਕਵੇਂ ਸਥਾਨ ਮਿਲ ਰਹੇ ਨੇ।
ਉਪਰੋਕਤ ਆਗੂਆਂ ਨੇ ਕਿਹਾ ਕਿ ਪੰਜਾਬ ਦੇ ਪਾਣੀਆਂ ਦੇ ਮੁੱਦੇ ਤੇ ਸਿਰਫ ਅਕਾਲੀ ਦਲ ਹੀ ਪਹਿਰਾ ਦਿੰਦਾ ਹੈ, ਜਦੋਂ ਕਿ ਪਿਛਲੇ ਦਿਨੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮੀਟਿੰਗ ਦੌਰਾਨ ਆਸਾਨੀ ਨਾਲ ਪੰਜਾਬ ਦਾ ਪਾਣੀ ਹਰਿਆਣਾ ਨੂੰ ਦੇਣ ਦਾ ਐਲਾਨ ਕੀਤਾ, ਜਦੋਂ ਕਿ ਪੰਜਾਬ ਲਈ ਵੱਡਾ ਝਟਕਾ ਹੈ।
ਤੇ ਮੈਂ ਇੱਕ ਬੇਨਤੀ ਕਰੂੰਗਾ ਕਿ ਕਈ ਵਾਰੀ ਕੀ ਹੁੰਦਾ, ਅਸੀਂ ਬਾਹਲੇ ਤੱਤੇ ਕਾਹਲੇ ਹੋ ਜਾਂਦੇ ਹਾਂ, ਕਿਉਂਕਿ ਜਦੋਂ
ਅਕਾਲੀ ਆਗੂਆਂ ਨੇ ਕਿਹਾ ਕਿ ਕਾਂਗਰਸ ਪਾਰਟੀ ਦੇ ਆਗੂਆਂ ਨੇ ਆਮ ਆਦਮੀ ਪਾਰਟੀ ਨਾਲ ਵੀ ਗੁਪਤ ਗੱਠਜੋੜ ਬਣਾ ਲਿਆ ਹੈ, ਜੋ ਸਿਰਫ ਆਪਣੀ ਸੱਤਾ ਬਰਕਰਾਰ ਰੱਖਣ ਦੇ ਲਾਲਚੀ ਹਨ। ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਆਪਣੀ ਖੇਤਰੀ ਪਾਰਟੀ ਹੈ, ਜੋ ਪੰਜਾਬ ਦੇ ਹਿੱਤਾਂ ਦੀ ਰਾਖੀ ਲਈ ਪਹਿਲ ਕਦਮੀ ਕਰਦੀ ਹੈ। ਦਿਖਾਉਂਦੇ ਤੁਹਾਨੂੰ ਲਾਈਵ ਤਸਵੀਰਾਂ, ਦੇਖਦੇ ਰਹੋ Punjabiyat Di Awaaz। ਸਾਡੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਕਰਨਾ ਨਾ ਭੁੱਲੋ, ਤਾਂ ਕਿ ਹਰ ਖਬਰ, ਹਰ ਜਾਣਕਾਰੀ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ।
ਤੇ ਇੱਥੇ ਬੈਠੇ ਮੇਰੇ ਵਰਕਰ ਸਾਹਿਬਾਨ, ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਧੰਨਵਾਦ ਕਰਦੇ ਹਾਂ ਜੀ ਪਾਰਟੀ ਹਾਈ ਕਮਾਂਡ ਦਾ, ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਸਾਹਿਬ ਦਾ, ਬੀਬਾ ਸਿਮਰਨ ਕੌਰ ਬਾਦਲ ਜੀ ਦਾ, ਕਿ ਇੰਨੀ ਵਧੀਆ ਟੀਮ ਜਿਹੜੀ ਅਕਾਲੀ ਦਲ ਦੇ ਔਖੇ ਸਮੇਂ ਅਕਾਲੀ ਦਲ ਦੇ ਨਾਲ ਖੜੀ। ਬਹੁਤ ਬੰਦੇ ਮੇਰੇ ਵਰਗੇ, ਮੈਂ ਵੀ 2 ਸਾਲ ਭੱਜ ਗਿਆ ਸੀਗਾ, ਪਰ ਜਦੋਂ ਟਾਈਮ ਆਇਆ ਉਦੋਂ ਮੈਂ ਨਾਲ ਖੜਾ। ਮੈਨੂੰ ਬਹੁਤ ਲੋਕਾਂ ਨੇ ਕਿਹਾ ਵੀ ਤੂੰ ਗਲਤ ਕਰ ਰਿਹਾਗਾ, ਵੀ ਉਹ ਨੈਸ਼ਨਲ ਪਾਰਟੀ ਹੈ। ਦੇਖੋ, ਗੱਠਜੋੜ ਤੋਂ ਬਗੈਰ ਨਾ ਤਾਂ ਉਹਨਾਂ ਦੇ ਪੱਲੇ ਆ ਕੁਝ, ਆਪਾਂ ਤਾਂ ਫੇਰ ਚਲੋ ਨੇੜੇ ਤੇੜੇ ਲੱਗ ਜਾਂਗੇ। ਤੋਂ ਗੱਠਜੋੜ ਕਰਨ 'ਚ ਮੈਂ ਸਮਝਦਾਗਾ ਸਮੁੱਚੇ ਪੰਜਾਬ ਦਾ ਫਾਇਦਾ ਹੈਗਾ ਤੇ ਪੰਜਾਬ ਨੂੰ ਅੱਜ ਦੀ ਲੋੜ ਹੈ ਕਿ ਇੱਕ ਸਰਕਾਰ ਜੋ ਇੱਕ ਰੀਜਨਲ ਪਾਰਟੀ ਦੀ ਹੋਵੇ, ਜਿਹੜੀ ਇਕੱਲੀ ਅਕਾਲੀ ਦਲ ਹੈ, ਜਿਹੜੀ ਪਾਰਟੀ ਨੇ ਲਗਾਤਾਰ 10 ਸਾਲ ਕੰਮ ਕੀਤੇ ਨੇਗੇ। ਕੰਮ ਗਿਣਾਉਣ ਲੱਗ ਜਾਈਏ ਤਾਂ ਮੈਂ ਸਮਝਦਾ ਸ਼ਾਮ ਹੋ ਜਾਊਗੀ, ਪਰ ਤੁਸੀਂ ਸੜਕਾਂ ਤੋਂ ਲੈ ਕੇ, ਬਿਜਲੀ ਤੋਂ ਲੈ ਕੇ, ਸਾਡੇ ਵਰਗੇ ਜਿਹੜੇ ਦਿਹਾਤੀ ਹਲਕੇ ਨੇਗੇ, ਇੱਕ ਇੱਕ ਕੰਮ ਖਾਲਾਂ ਦਾ ਤੋਂ ਲੈ ਕੇ, ਮੰਡੀਆਂ ਤੋਂ ਲੈ ਕੇ, ਮੋਟਰਾਂ ਤੋਂ ਲੈ ਕੇ, ਜਿਹੜੇ ਜਿਹੜੇ ਕੰਮ ਗਿਣਾ ਦਈਏ, ਉਹ ਅਕਾਲੀ ਦਲ ਨੇ ਕੀਤੇ ਨੇਗੇ। ਤੋਂ ਆਪਾਂ ਪੰਜਾਬ ਦੇ ਲੋਕ ਦਿਲੋਂ ਜ਼ਿਆਦਾ ਆਪਾਂ ਸੋਚਦੇ ਆਂ, ਮਨ ਤੋਂ ਨਹੀਂ ਸੋਚਦੇ, ਘੱਟ ਸੋਚਦੇ ਆਂ। ਪਰ ਹੁਣ ਟਾਈਮ ਹੈ ਕਿ ਆਪਾਂ ਉਹ ਪਾਰਟੀ ਦਾ ਪਲੜਾ ਫੜੀਏ, ਉਹਨਾਂ ਨੂੰ ਤਕੜਾ ਕਰੀਏ ਜਿਨ੍ਹਾਂ ਨੇ ਆਪਣੇ ਵਾਸਤੇ ਸਟੈਂਡ ਲਿਆਗਾ। ਭਾਵੇਂ ਉਹ ਪਾਣੀਆਂ ਦਾ ਮੁੱਦਾ ਹੋਵੇ, ਭਾਵੇਂ ਜਿਹੜਾ ਮਰਜ਼ੀ ਮੁੱਦਾ ਹੋਵੇ, ਜੇ ਤੁਹਾਡਾ ਹੱਥ ਇੱਕ ਰੀਜਨਲ ਪਾਰਟੀ ਨਹੀਂ ਫੜ ਸਕਦੀ ਤੇ ਮੈਂ ਸਮਝਦਾ ਤੁਹਾਡੀ ਕਿਤੇ ਵੀ, ਕਿਤੇ ਵੀ, ਕਿਉਂਕਿ ਮੈਂ ਵੀ ਰਹਿ ਕੇ ਆਇਆਗਾ ਹੁਣ ਦੂਜੇ ਪਾਸੇ 2 ਸਾਲ, ਕੋਈ ਨਹੀਂ। ਪਿੱਛੇ ਬਠਿੰਡੇ ਜ਼ਿਲ੍ਹੇ ਦੇ ਵਰਕਰ ਸਾਹਿਬਾਨ ਅਕਾਲੀ ਦਲ ਸਾਰਿਆਂ ਨੂੰ ਵਧਾਈ ਹੈ ਕਿ ਜਦੋਂ ਟਾਈਮ ਆਇਆ, ਜਦੋਂ ਸਾਰੇ ਕਹਿੰਦੇ ਸੀ ਵੀ ਐਤਕੀ ਤਾਂ ਬੀਬੀ ਹਾਰੂਗੀ, ਤੁਸੀਂ ਸਾਰਿਆਂ ਨੇ ਸਿਰ ਜੋੜੇ, ਮੋਢੇ ਨਾਲ ਮੋਢਾ ਲਾਇਆ ਤੇ 10,000 ਨਹੀਂ, 20,000 ਨਹੀਂ, 50,000 ਵੋਟ ਤੇ ਆਪਾਂ ਬੀਬਾ ਜੀ ਨੂੰ ਜਿਤਾ ਕੇ ਚੌਥੀ ਵਾਰ ਲਗਾਤਾਰ ਬਣਨਾ, ਮੈਂ ਸਮਝਦਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈਗਾ, ਖਾਸ ਕਰਕੇ ਜਦੋਂ ਸਾਰੇ ਹੀ
ਸਾਡੇ ਵਿੱਚ ਬਿਰਾਜਮਾਨ ਸਾਡੇ ਨਵੇਂ ਬਣੇ ਹੋਏ ਸ਼੍ਰੋਮਣੀ ਅਕਾਲੀ ਦਲ ਦੇ ਦਿਹਾਤੀ ਦੇ ਪ੍ਰਧਾਨ ਜਗਸੀਰ ਸਿੰਘ ਜੱਗਾ ਕਲਿਆਣ ਜੀ, ਸ਼ਹਿਰੀ ਪ੍ਰਧਾਨ ਗੋਲਡੀ ਜੀ ਤੇ ਸਮੁੱਚੀ ਲੀਡਰਸ਼ਿਪ ਜੋ ਇੱਥੇ ਬੈਠੀ ਹੈ, ਸਾਰਿਆਂ ਨੂੰ ਮੈਂ ਇਹੀ ਬੇਨਤੀ ਕਰੂੰਗਾ।
ਹਾਂਜੀ, ਰੈਡੀ ਹੋ? ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ? ਅੱਜ ਫੰਕਸ਼ਨ ਰੱਖਿਆ ਗਿਆ ਜੀ।
ਅੱਜ ਅਸੀਂ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਸਾਡੇ ਮੈਂਬਰ ਪਾਰਲੀਮੈਂਟ ਬੀਬਾ ਹਰਸਿਮਰਤ ਕੌਰ ਬਾਦਲ ਜੀ, ਉਹਨਾਂ ਨੇ ਸਾਡੇ ਬਠਿੰਡੇ ਜ਼ਿਲ੍ਹੇ ਦੇ ਦੋ ਪ੍ਰਧਾਨ ਸਰਦਾਰ ਜਗਸੀਰ ਸਿੰਘ ਕਲਿਆਣ ਜੀ ਬਠਿੰਡਾ ਦਿਹਾਤੀ ਤੋਂ, ਸੁਸ਼ੀਲ ਕੁਮਾਰ ਗੋਲਡੀ ਜੀ ਬਠਿੰਡਾ ਸ਼ਹਿਰੀ ਤੋਂ ਔਰ ਮੋਹਿਤ ਗੁਪਤਾ ਜੀ ਨੂੰ ਸੀਨੀਅਰ ਮੀਤ ਪ੍ਰਧਾਨ, ਸਾਡੇ ਬਹਿਮਣ ਸਾਹਿਬ ਨੂੰ, ਬਲਜੀਤ ਸਿੰਘ ਬੀੜ ਬਹਿਮਣ ਸਾਹਿਬ ਨੂੰ, ਸਾਬਕਾ ਮੇਅਰ ਨੇ, ਉਹਨਾਂ ਨੂੰ ਵਰਕਿੰਗ ਕਮੇਟੀ ਦਾ ਮੈਂਬਰ, ਬੀਬੀ ਜੋਗਿੰਦਰ ਕੌਰ ਨੂੰ ਵਰਕਿੰਗ ਕਮੇਟੀ ਦਾ ਮੈਂਬਰ, ਉਹਨਾਂ ਸਾਰਿਆਂ ਨੂੰ ਅੱਜ ਅਸੀਂ ਸਨਮਾਨ ਕਰਕੇ ਬਠਿੰਡਾ ਸ਼ਹਿਰ ਦੇ ਜਿਹੜੇ ਵਰਕਰ ਆ, ਸਾਡੇ ਅਹੁਦੇਦਾਰ ਸਾਹਿਬਾਨ ਹੈ, ਲੀਡਰ ਸਾਹਿਬਾਨ ਹੈ, ਉਹਨਾਂ ਦੇ ਰੂਬਰੂ ਕਰਕੇ ਉਹਨਾਂ ਦਾ ਸਨਮਾਨ ਕਰਨ ਵਾਸਤੇ ਅੱਜ ਅਸੀਂ ਇੱਕ ਮੀਟਿੰਗ ਬੁਲਾਈ ਹੈ, ਕਿਉਂਕਿ ਬੀਬਾ ਜੀ ਨੇ, ਬੀਬਾ ਹਰਸਿਮਰਤ ਕੌਰ ਬਾਦਲ ਜੀ ਨੇ ਬਹੁਤ ਵਧੀਆ ਸੋਚ ਦੇ ਨਾਲ ਨਵੇਂ ਪ੍ਰਧਾਨ ਲਾਏ ਨੇ ਔਰ ਆਉਣ ਵਾਲੇ ਜਿਹੜੇ 2027 ਦੇ ਇਲੈਕਸ਼ਨ ਦੇ ਵਿੱਚ ਇਹ ਬਹੁਤ ਵਧੀਆ ਕੰਮ ਕਰਨਗੇ ਔਰ ਪਾਰਟੀ ਨੂੰ ਜਿੱਤ ਵਾਲੇ ਪਾਸੇ ਲੈ ਕੇ ਜਾਣਗੇ।
ਲੱਗਦਾ ਵੀ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਬਠਿੰਡੇ ਨੂੰ ਦਿੱਤੀਆਂ।
ਬਿਲਕੁਲ, ਬਹੁਤ ਵੱਡੀਆਂ ਜ਼ਿੰਮੇਵਾਰੀਆਂ। ਜੇ ਆਪਾਂ ਗੱਲ ਕਰੀਏ ਸੀਨੀਅਰ ਮੀਤ ਪ੍ਰਧਾਨਾਂ ਦੀ, ਜੇ ਗੱਲ ਕਰੀਏ, ਉਹਨਾਂ ਦੇ ਵਿੱਚ ਮੋਹਿਤ ਗੁਪਤਾ ਜੀ ਸਾਡੇ ਬਠਿੰਡੇ ਤੋਂ ਔਰ ਸਾਡੇ ਬੀੜ ਬਹਿਮਣ ਸਾਹਿਬ ਨੇ, ਇਹਨਾਂ ਨੂੰ ਵਰਕਿੰਗ ਕਮੇਟੀ ਦੇ ਵਿੱਚ ਬੀਬੀ ਜੋਗਿੰਦਰ ਕੌਰ ਜੀਆਂ ਨੂੰ ਔਰ ਦੋ ਨਵੇਂ ਪ੍ਰਧਾਨ ਲਾਏ ਨੇ ਬਠਿੰਡੇ ਦੇ ਵਿੱਚ, ਕਿਉਂਕਿ 2027 ਦੀ ਇਲੈਕਸ਼ਨ ਬਹੁਤ ਨੇੜੇ ਹੈ। ਪਾਰਟੀ ਦੇ ਵਿੱਚ ਕੰਮ ਕਰਨ ਵਾਲਿਆਂ ਨੂੰ ਰੁਤਬਾ ਦਿੱਤਾ ਗਿਆ, ਅਹੁਦੇ ਦਿੱਤੇ ਗਏ ਔਰ ਲੋਕਾਂ ਨੂੰ ਨਾਲ ਲੈ ਕੇ 2027 ਦਾ ਅਸੀਂ ਜਿਹੜਾ ਮਿਸ਼ਨ ਹੈ, ਅਸੀਂ ਫਤਿਹ ਕਰਾਂਗੇ।
ਹੁਣ ਜਿਵੇਂ 2000
ਪ੍ਰਧਾਨ ਜੀ, ਲੱਗਦਾ